ਲੱਗੀ ਸਟਾਰਟ ਹੋਣ ਕਰਮਾਂ ਵਾਲੀ। ਵਾਹਿਗੁਰੂ, ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ, ਧੰਨ ਬਾਬਾ ਦੀਪ ਸਿੰਘ ਜੀ। ਚਲੋ ਵੀ, ਚੱਕ ਦੇ ਪੂਰਾ। ਹੋਰ ਚੁੱਕ, ਉਹਦੇ ਲਾ ਦੇ ਤਾਂ। ਹੁਣ ਕਰਮਾਂ ਵਾਲੀ ਦਾ ਕਟਰ ਪੈ ਗਿਆ ਇੱਕ ਵਾਰੀ, ਹੁਣ ਲੱਥਣਾ ਐਂਡ ਤੇ ਹੀ ਆ। ਅਸੀਂ ਨਹੀਂ ਕਦੀ ਲਾਹਿਆ। ਫੁੱਲ ਫੁੱਲ ਹੀ ਜਾਂਦੀਆਂ ਦੋਵੇਂ ਰਾਣੀਆਂ ਜਾਣਗੀਆਂ ਇਦਾਂ ਹੀ। ਚੱਲ ਤੋਰ। ਵਾਹਿਗੁਰੂ।
ਵੀਰ ਜੀ, ਆਪਾਂ ਚੱਲ ਪਏ ਜੇ ਝੋਨਾ ਵੱਢਣ ਹੁਣ।
ਪਾਸੇ ਅੱਜ ਚੱਲੇ ਆ ਕਰਮਾਂ ਵਾਲੀ।
ਚੱਲੇ ਜੇ।
ਆਹ ਰਾਹ ਤੇ ਹੁਣ ਕਟਰ ਇਦਾਂ ਪਿਆ ਹੀ ਰਹਿਣਾ।
ਬਸ ਹੁਣ ਨਹੀਂ ਕਟਰ ਉਤਰਨਾ। 20-25 ਕਿੱਲੇ ਥਾਂ ਆ, ਬਸ ਉਹ ਟੱਕ ਦਾ ਹੀ ਵੱਢਣਾ ਹੁਣ। ਜਿੰਦਰ, ਕਿੱਦਾਂ, ਵਧੀਆ ਹੁਣ?
ਬਾਬਾ ਬੁੱਢਾ ਸਾਹਿਬ ਜੀ, ਚਬਰ ਛਤਰ ਗੁਰ ਕਾ ਗੱਦੀ ਪਰ ਸੁਭਾਏਮਾਨ ਸਮੇਂ ਦੇ ਮਾਲਕ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀਆਂ ਦੇ ਪਰਮ ਪਵਿੱਤਰ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਹੈ। ਸਤਿਗੁਰੂ ਜੀ ਪ੍ਰਵਾਨ ਕਰੋ। ਗਰੀਬ ਨਵਾਜ ਆਪ ਜੀਆਂ ਦੇ ਘਰ ਦੇ ਪ੍ਰੀਤਮਨ ਸਰਦਾਰ ਜੋਗਿੰਦਰ ਸਿੰਘ ਜੀ ਸਮੂਹ ਪਰਿਵਾਰ ਨੇ ਪਾਤਸ਼ਾਹ ਮੰਡੀ ਦਾ ਸੀਜ਼ਨ ਆਇਆ, ਝੋਨੇ ਦੀ ਫਸਲ ਪੱਕੀ ਹੈ, ਮੰਡੀ ਦਾ ਸੀਜ਼ਨ ਆਇਆ, ਝੋਨੇ ਦੀ ਕਟਾਈ ਕਰਨੀ। ਪਾਤਸ਼ਾਹ ਜੀ, ਆਪ ਜੀ ਨੇ ਕਿਰਪਾ ਕਰਨੀ, ਸੇਵਕ ਪਰਿਵਾਰ ਦੇ ਸਿਰ ਤੇ ਹੱਥ ਰੱਖ ਕੇ ਮੰਡੀ ਦਾ ਸੀਜ਼ਨ ਚੜ੍ਹਦੀ ਕਲਾ ਨਿਭਾਉਣ ਦੀ ਸਮੱਤ ਬਖਸ਼ਿਸ਼ ਕਰਨੀ। ਫਸਲ ਦੀ ਕਟਾਈ ਹੋਣੀ, ਮਹਾਰਾਜ ਜੀ ਆਪ ਜੀ ਨੇ ਕਿਰਪਾ ਕਰਨੀ, ਸੇਵਕਾਂ ਦੇ ਸਿਰ ਤੇ ਹੱਥ ਰੱਖ ਕੇ ਮਸ਼ੀਨਰੀ ਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਸਹਾਇਤਾ ਕਰਨੀ, ਸੇਵਕ ਪਰਿਵਾਰ ਦੀਆਂ ਸ਼ੁਭ ਭਾਵਨਾਵਾਂ ਪੂਰਨ ਕਰਨੀਆਂ, ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਚੜ੍ਹਦੀ ਕਲਾ ਦਾਤ ਬਖਸ਼ਣੀ। ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਅੰਮ੍ਰਿਤਮਈ ਕੜਾਹ ਪ੍ਰਸ਼ਾਦ ਦੀ ਦੇਗ ਅਤੇ ਮਠਿਆਈ ਦਾ ਪ੍ਰਸ਼ਾਦ ਦਰ ਪ੍ਰਵਾਨ ਹੋਏ। ਪ੍ਰਵਾਨ ਹੋਇਆ ਪ੍ਰਸ਼ਾਦ ਸਿੱਖ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਹੋਈ। ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਦਿਆਂ ਰਸਤੇ ਵਿੱਚ ਲੈ ਕੇ ਆਉਂਦਿਆਂ ਹੋਈਆਂ ਭੁੱਲਾਂ ਦੀ ਮਾਫੀ ਬਖਸ਼ ਦਿਓ। ਅਗਾਂਹ ਤੋਂ ਸੁਮੱਤ ਬਖਸ਼ੋ। ਬੇਅੰਤ ਮਾਇਆ ਹਾਜ਼ਰ ਹੈ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ, ਖਜ਼ਾਨੇ ਦਾਨੇ ਭਰਪੂਰ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਪਰਿਵਾਰ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਦੁੱਖਾਂ ਕਲੇਸ਼ਾਂ ਦੇ ਨਾਸ ਕਰਨੇ, ਮਾਲ ਮਨੁੱਖੀ ਜੀਆਂ ਦੇ ਵਿੱਚ ਸੁੱਖ ਵਰਤਾਉਣੇ, ਫਸਲ ਬੰਨਿਆਂ ਤੇ ਕਿਰਪਾ ਕਰਨੀ, ਕਾਰੋਬਾਰਾਂ ਤੇ ਤਰੱਕੀਆਂ, ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਬੱਚਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਬੱਚਿਆਂ ਦੀਆਂ ਵੱਡੀਆਂ ਉਮਰਾਂ, ਮਾਪਿਆਂ ਦੇ ਆਗਿਆਕਾਰੀ, ਵਿਦਿਆ ਦਾ ਦਾਨ, ਚੜ੍ਹਦੀਆਂ ਕਲਾ ਦਾਤਾਂ ਬਖਸ਼ਿਸ਼ਾਂ ਕਰਕੇ ਪਰਿਵਾਰ ਨੂੰ ਨਦਰੀ ਨਦਰ ਨਿਹਾਲ ਕਰੋ। ਪਾਤਸ਼ਾਹ ਜੀ ਕਰੋ ਕਿਰਪਾ, ਹੁਣ ਝੋਨੇ ਦੀ ਕਟਾਈ ਕਰਨ ਦੀ ਆਗਿਆ ਬਖਸ਼ਿਓ ਤੇ ਪਾਤਸ਼ਾਹ ਜੀ ਮਸ਼ੀਨਰੀ ਤੇ ਮਿਹਰ ਭਰਿਆ ਹੱਥ ਰੱਖਿਓ, ਅੰਗ ਸੰਗ ਸਹਾਇਤਾ ਕਰਿਓ, ਸੇਵਕਾਂ ਦੀਆਂ ਭਾਵਨਾਵਾਂ ਸੰਪੂਰਨ ਕਰਿਓ। ਕੀਤੀ ਹੋਈ ਅਰਦਾਸ ਬੇਨਤੀ ਪ੍ਰਵਾਨ ਕਰਿਓ ਜੀ। ਸੇ ਹੀ ਗੁਰਮੁਖ ਪਿਆਰੇ ਮਿਲਾਓ, ਜਿਨ੍ਹਾਂ ਦੇ ਮਿਲਿਆਂ ਤੇਰਾ ਹੀ ਨਾਮ ਚਿੱਤ ਆਵੇ ਜੀ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ।
ਓ ਵਾਹਿਗੁਰੂ।
ਅਰਦਾਸ ਬੇਨਤੀ ਕਰਾ ਲਈ ਆ। ਵਾਹਿਗੁਰੂ ਧੰਨ ਬਾਬਾ ਦੀਪ ਸਿੰਘ ਜੀ। ਹੁਣ ਕਰਨ ਲੱਗੇ ਕਰਮਾਂ ਵਾਲੀ ਚਾਲੂ। ਆਹ ਝੋਨਾ ਜੇ, ਝੋਨਾ ਤਾਂ ਸਾਰਾ ਹੀ ਹੋਇਆ ਤਕਰੀਬਨ। ਡੱਕੀ ਰਹੂਗੀ ਅੱਗੇ ਨਾ ਹੀ, ਬ੍ਰੇਕ ਘੱਟ ਹੀ। ਖਲੋਇਆ, ਖਲੋਇਆ, ਖਲੋਇਆ। ਚੱਲ। ਵਾਹਿਗੁਰੂ। ਚੱਲ ਕਾਲੂ, ਲਾ ਲੀਵਰ। ਵਾਹਿਗੁਰੂ। ਫੜ ਪ੍ਰਸ਼ਾਦ। ਹਾਂਜੀ, ਬਾਬੇ ਦੀ ਕਿਰਪਾ ਨਾਲ ਭਰ ਗਿਆ ਪਹਿਲਾ ਬੰਬੂ ਤੇ ਆ ਬੋਦੀ ਕੱਢ ਕੇ ਖਿਲਾਰੀ ਆ। ਝਾੜ ਵਧੀਆ, ਦਾਣੇ ਬੜੇ ਸਾਫ਼, ਚਿੱਟੇ ਦਾਣੇ। ਸਾਰਾ ਕੁਝ ਚੈੱਕ ਕਰਾਉਨੇ ਆ ਤੁਹਾਨੂੰ। ਦੂਜੀ ਮਸ਼ੀਨ ਵੀ ਆਪਣੀ ਆਉਂਦੀ, ਗੁਰਦਿਆਲ ਵੀ, ਦੋਵੇਂ ਲਾਵਾਂਗੇ ਇਕੱਠੀਆਂ, ਥਾਂ ਬਹੁਤ ਵੱਢਣ ਵਾਲਾ। ਹਾਂਜੀ, ਦਾਣਿਆਂ ਦੀ ਕੁਆਲਿਟੀ ਚੈੱਕ ਕਰੋ ਤੁਸੀਂ। ਕਿੱਦਾਂ ਆ ਮੁੰਗਲੀ ਝਾੜਿਆ, ਹਰਿਆਲੀ ਮਾਰਦੇ, ਪਰ ਦਾਣੇ ਬੜੇ ਸਾਫ਼। ਹਾਂਜੀ, ਚੱਲੀ ਜਾਂਦਾ ਕੰਮ ਵਧੀਆ ਬਾਬੇ ਦੀ ਕਿਰਪਾ ਨਾਲ। ਝੋਨਾ ਵਧੀਆ ਪੱਕਾ, ਝਾੜ ਵੀ ਬੜਾ ਵਧੀਆ ਨਿਕਲਦਾ। ਝਾੜ ਕਿੱਦਾਂ ਨਿਕਲਦਾ ਏ? ਦਾਣੇ ਬੜੇ ਸਾਫ਼ ਆ ਨਾ, ਸਪਰੇਅ ਕੀਤੀਆਂ ਟੌਪ ਦੀਆਂ ਮੇਰੇ ਹਿਸਾਬ ਨਾਲ ਤੁਸੀਂ। ਚੈੱਕ ਕਰੋ ਤੁਸੀਂ, PTO ਵਾਲਾ ਟਰਾਲਾ ਏ। ਤੇ ਕਿੱਦਾਂ ਭਾ, ਠੀਕ ਆ? ਕਾਇਮ ਆ ਮਗਰ ਸਫਾਈ ਸਫੂਈ ਵਧੀਆ। ਮੈਂ ਨਾ ਵੱਟ ਹੀ ਕੱਢੀ ਜਾਂਦੇ ਆ ਤੇ ਚੈੱਕ ਕਰੋ, ਨਵਾਂ ਬਣਾਇਆ ਮਗਰ, ਵਧੀਆ ਲੱਗਦਾ ਸ਼ੇਰ। ਪਹਿਲਾਂ ਇੱਥੇ ਸੀ ਬਾਬੇ ਦੀ ਫੋਟੋ, ਉਹ ਪੈਰ ਪੂਰ ਲੱਗਦੇ ਸੀ ਤੇ ਉਹ ਆਪਾਂ ਲਵਾਤੀ ਆ। ਇੱਧਰ ਦੇਖੋ, ਚੈੱਕ ਕਰੋ। ਹਾਂ, ਆ ਗਈ ਦੂਜੀ ਰਾਣੀ ਵੀ ਕਰਮਾਂ ਵਾਲੀ ਆ, ਉਹ ਵੇਖੋ, ਚੈੱਕ ਕਰੋ ਤੁਸੀਂ, ਸਿੱਧੂ ਮੂਸੇ ਵਾਲੇ। ਇਕੱਠੀਆਂ ਲਾਉਂਦੇ ਆ, ਫੇਰ ਤੁਹਾਨੂੰ ਵੀਡੀਓ ਵਿਖਾਉਂਦੇ ਆ। ਚੱਲ ਵੀ ਕਰਮਾਂ ਵਾਲੀ, ਵਧੀਆ। ਤੇ ਵੱਢੀ ਜਾਂਦੇ ਆ। ਉਹ ਦੂਜੀ ਰਾਣੀ ਅੱਗੇ ਜਾਂਦੀ ਆ।
ਕੰਮ ਪੂਰੇ ਜ਼ੋਰਾਂ ਤੇ ਚੱਲਣ ਡਿਆ, ਤਕਰੀਬਨ ਸਾਈਡ ਕਰਦੇ ਆ ਤੇ।
ਨਾ ਵਧੀਆ ਚੱਲਣ ਡਿਆ ਬਾਬੇ ਦੀ ਕਿਰਪਾ ਨਾਲ ਕੰਮ। ਅੱਜ ਪਹਿਲਾ ਦਿਨ ਹੀ, ਚਲੋ ਪਹਿਲਾ ਦਿਨ ਤੇ ਥੋੜ੍ਹੀ ਬਹੁਤੀ ਸੈਟਿੰਗ ਕਰਨੀ ਪੈਂਦੀ ਆ। ਅੱਗੇ ਇੰਨੀ ਇੰਨੀ ਕੀਤੀ, ਹੁਣ ਆਹ ਮਸ਼ੀਨ ਦੀ ਕਰਦੇ ਆ। ਇੱਕ ਆਹ ਵੱਡਾ ਟਰਾਲਾ ਭਰਨਾ, ਟਰਾਲੇ ਦੋ ਤਿੰਨ ਭਰਨੇ ਅੱਜ। ਚਲੋ ਨਾਲੋਂ ਨਾਲ ਹੀ ਤੁਹਾਨੂੰ ਵਿਖਾਈਏ ਸਾਰਾ।
ਟਰਾਲਾ ਭਰ ਗਿਆ ਪੂਰਾ। ਚਲੋ ਚਾੜ੍ਹਨ ਲੱਗੇ ਹੁਣ। ਚੜ੍ਹ ਗਿਆ ਲੈ। ਇੰਨਾ ਵੱਡਾ ਟਰਾਲਾ।
ਰਾਹ ਹੀ ਬੜਾ ਬੁਰਾ ਬੁਰਾ ਤੇ ਇੱਕ ਮਾੜਾ ਜਿਹਾ ਡੋਲ ਗਿਆ ਤੇ ਮੈਂ ਸਿਆਲ ਥੱਲੇ। ਭਰ ਗਿਆ ਪੂਰਾ ਟਰਾਲਾ ਤੇ ਨਾ। ਹੁਣ ਦੂਜਾ ਭਰਦੇ ਜਾ ਕੇ। ਆਹ ਝੋਨਾ ਵੱਢਣ ਵਾਲਾ ਹੋ ਗਿਆ ਵੇ। ਆਹ ਝੋਨਾ ਕੱਲ੍ਹ ਵੱਢਾਂਗੇ। ਝੋਨਾ ਹੋ ਗਿਆ ਇਹਨਾਂ ਨਾਲ ਦਿਆਂ ਵਾਲਾ, ਆਪਣਾ ਹੀ ਇੱਕ ਹਿਸਾਬ ਦਾ। ਤੇ 50 ਕੁ ਕਿੱਲੇ ਪੱਕ ਗਿਆ ਝੋਨਾ। ਇਹ ਜਦੋਂ ਕੰਮ ਚੱਲਣਾ ਨਾ ਬਾਹਰ, ਓਨਾ ਚਿਰ ਨੂੰ ਆਪਾਂ ਵੱਢ ਦੇਣਾ ਸਾਰੇ ਦਾ। ਹੁਣ ਉੱਧਰ ਦੂਜੀ ਸਾਈਡ ਚੱਲੇ, ਉਹ ਤੁਹਾਨੂੰ ਵਿਖਾਉਂਦੇ ਆ ਪਿੰਡ ਦੇ ਦੂਜੀ ਸਾਈਡ। ਚਲੋ ਠੀਕ ਹੈ, ਓਕੇ, ਬਾਏ, ਟਾਟਾ। ਇਹ ਵੱਢਣ ਦੀ ਜਿਹੜਾ ਝੋਨਾ ਕੇਰਿਆ ਆਪਾਂ, ਇੱਕ ਮਸ਼ੀਨ ਆਹ ਲੱਗੀ ਜੇ ਉੱਤੇ, ਇੱਕ ਆਹ ਚੱਲਣ ਦੀ ਜੇ। ਆਹ ਓਨਾ ਚੋਭਾ ਏ, ਓਨਾ ਹੀ ਝੋਨਾ ਵਿੱਚ ਦੂਜਾ। ਨਿਬੜ ਗਿਆ ਕੰਮ, ਚੈੱਕ ਕਰੋ ਤੁਸੀਂ। ਬਾਬੇ ਦੀ ਕਿਰਪਾ ਨਾਲ ਨਿਬੜ ਗਿਆ ਸਾਰਾ। ਚਲੋ ਆ ਗਈਆਂ ਘਰ ਬਾਬੇ ਦੀ ਕਿਰਪਾ ਨਾਲ ਦੋਵੇਂ ਮਸ਼ੀਨਾਂ। ਵੱਢ ਆਏ ਟਾਈਮ ਨਾਲ ਹੀ। ਇਹ ਆਪਣਾ ਹੋਮ ਜੇ ਛੋਟਾ ਜਿਹਾ। ਇਹ ਵੜ ਜਾਣੀ ਅੰਦਰੇ ਮਸ਼ੀਨਾਂ ਦੋਵੇਂ। ਗੇਟ ਲਾਇਆ ਇਸੇ ਕਰਕੇ 18 ਫੁੱਟ, ਜਿਹੜਾ ਕਟਰ ਲੱਗਾ ਲਗਾਏ ਚੱਲ ਜੇ।